ਸਰਦਾਰ Mewa Singh ਕੈਨੇਡਾ ਦੀ ਧਰਤੀ ਤੇ ਪਹਿਲੇ ਪੰਜਾਬੀ ਸਿੱਖ ਸ਼ਹੀਦ ਹੋਏ ਸਨ, ਜਿਹਦਾ ਕਿਰਦਾਰ ਸਰਦਾਰ ਤਰਸੇਮ ਸਿੰਘ ਜੱਸੜ ਆਪਣੀ ਮੂਵੀ Guru nanak jahaaj ਦੇ ਵਿੱਚ ਨਿਭਾ ਰਹੇ ਨੇ। ਆਓ ਗੱਲ ਕਰੀਏ ਕੀ ਸੀ Komagatamaru ਦਾ ਬਿਰਤਾਂਤ, ਕੀ ਕੁਝ ਵਾਪਰਿਆ ਸੀ ਉਹਨਾਂ ਚਾਰ ਪੰਜ ਮਹੀਨਿਆਂ ਦੇ ਵਿੱਚ ਤੇ ਕੌਣ ਸੀ ਸਰਦਾਰ ਗੁਰਦਿੱਤ ਸਿੰਘ। ਦੋਸਤੋ, ਮਸਤਾਨੇ ਵਰਗੀ ਸੁਪਰ ਡੂਪਰ ਹਿੱਟ ਇੱਕ ਬਹੁਤ ਵਧੀਆ ਫਿਲਮ ਬਣਾਉਣ ਤੋਂ ਬਾਅਦ ਤਰਸੇਮ ਸਿੰਘ ਜੱਸੜ ਸਾਡਾ ਵੀਰ ਇੱਕ ਨਵੀਂ ਮੂਵੀ ਲੈ ਕੇ ਆ ਰਿਹਾ। ਮੂਵੀ ਦਾ ਨਾਮ ਹੈ Guru nanak jahaaj. ਬਣੀ ਹੈ Komagatamaru incident ਤੇ ਤੇ ਨਾਂ ਰੱਖਿਆ Guru nanak jahaaj. ਇਹਦਾ ਕੀ ਕਾਰਨ ਹੈ? ਬੜਾ ਹੀ ਸੋਹਣਾ ਕਾਰਨ ਹੈ, ਇਹ ਵੀ ਆਪਾਂ ਦੱਸਾਂਗੇ। ਇੱਕ ਗੱਲ ਕਹੀ ਜਾਂਦੀ ਸੀ ਕਿ ਇੰਨੀਆਂ ਫਿਲਮਾਂ ਬਣਦੀਆਂ ਪੰਜਾਬ ਦੇ ਵਿੱਚ, ਉਹੀ ਹਾਸਾ ਠੱਠਾ ਹਾਸਾ ਠੱਠਾ ਹੀ ਚੱਲੀ ਜਾ ਰਿਹਾ, ਕੋਈ ਸਟੋਰੀ ਦਾ ਯਾਨੀ ਕਿ ਸਿਰ ਪੈਰ ਹੀ ਨਹੀਂ ਹੁੰਦਾ। ਇੰਨਾ ਕੁ ਇਤਿਹਾਸ ਸਾਡਾ ਪਿਆ, ਇੰਨੀਆਂ ਕੁ ਕਹਾਣੀਆਂ ਪਈਆਂ ਨੇ, ਮਤਲਬ ਜਿਹੜੇ ਸਾਡੇ ਇਹ ਵਾਲੀ ਯਾਨੀ ਕਿ ਫਿਲਮੀ ਹੀਰੋ ਨੇ, ਇਹ ਅਸਲੀ ਹੀਰੋਆਂ ਦੇ ਕਿਰਦਾਰ ਨਿਭਾ ਸਕਦੇ ਨੇ, ਮਤਲਬ ਵਿਖਾ ਸਕਦੇ ਨੇ ਪਰਦੇ ਤੇ। ਤੇ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਨੂੰ ਖੁਦ ਇਹ ਚੀਜ਼ਾਂ ਸਗੋਂ ਸਾਂਭ ਕੇ ਰੱਖ ਲੈਣੀਆਂ ਚਾਹੀਦੀਆਂ ਨੇ। ਫਿਲਮਾਂ ਬਣ ਜਾਣਗੀਆਂ ਤੇ ਰੈਫਰੈਂਸ ਦੇ ਤੌਰ ਤੇ ਕੰਮ ਆਉਣ ਕਰਨਗੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ, ਨਹੀਂ ਤੇ ਇਤਿਹਾਸ ਦੀ ਜਿਹੜੀ ਬਦਲੋ ਬਦਲਾ ਹੋ ਰਹੀ ਹੈ ਨਾ, ਇਹ ਨਹੀਂ ਤੇ ਜਾਰੀ ਰਹਿਣੀ ਹੈ। ਇਸ ਸਟੋਰੀ ਬਾਰੇ ਆਪਾਂ ਗੱਲ ਕਰਦੇ ਹਾਂ, ਤੁਹਾਡਾ ਕੋਈ ਇੰਟਰਸਟ ਘਟੇਗਾ ਨਹੀਂ ਸਟੋਰੀ ਜਾਣ ਕੇ, ਸਗੋਂ ਫਿਲਮ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਤੁਸੀਂ ਸਮਝ ਪਾਓਗੇ। ਇਸ ਫਿਲਮ ਦੇ ਵਿੱਚ ਤਰਸੇਮ ਜੱਸੜ ਸਰਦਾਰ ਮੇਵਾ ਸਿੰਘ ਦਾ ਕਿਰਦਾਰ ਨਿਭਾ ਰਹੇ ਨੇ। ਸਰਦਾਰ ਮੇਵਾ ਸਿੰਘ, ਮੈਂ ਕਹਿੰਦਾ ਕਿ ਫਿਲਮਾਂ ਦੇ ਰਾਹੀਂ ਇਹੋ ਜਿਹੇ ਲੁਕੇ ਹੋਏ ਪਾਤਰ ਵੀ ਸਾਹਮਣੇ ਆਉਂਦੇ ਨੇ, ਕਿੰਨਿਆਂ ਕੁ ਨੂੰ ਪਤਾ ਹੋਣਾ ਇੰਨਾ ਤਗੜਾ ਤੇ ਬਹਾਦਰ ਕਿਰਦਾਰ ਸੀ ਸਾਡੇ ਸਿੱਖ ਇਤਿਹਾਸ ਦਾ। ਸੋ ਆਪਾਂ ਸਾਰੀ ਗੱਲ ਕਰਦੇ ਹਾਂ ਹੌਲੀ ਹੌਲੀ। ਗੱਲ ਹੈਗੀ ਹੈ ਉੱਨੀ ਸੌ ਚੌਦਾਂ ਦੀ, ਉੱਨੀ ਸੌ ਚੌਦਾਂ ਦੀ ਗੱਲ ਹੈ। ਇਹ ਹੈਗਾ ਆਪਣਾ ਭਾਰਤ, ਇਹ ਹੈਗਾ ਜੀ ਕੈਨੇਡਾ। ਦੋਨਾਂ ਦੇ ਉੱਤੇ ਰਾਜ ਕੌਣ ਕਰਦੇ ਨੇ ਜੀ? ਬ੍ਰਿਟਿਸ਼। ਅੰਗਰੇਜ਼ਾਂ ਦੀ ਹਕੂਮਤ ਸੀ ਉਦੋਂ ਦੋਨਾਂ ਯਾਨੀ ਕਿ ਦੇਸ਼ਾਂ ਦੇ ਉੱਤੇ। ਅੰਗਰੇਜ਼ਾਂ ਨੇ ਇੱਕ ਨਹੀਂ ਬੜਿਆਂ ਦੇਸ਼ਾਂ ਤੇ ਰਾਜ ਕੀਤਾ, ਜਿਸ ਨੂੰ ਆਪਾਂ ਅੱਜ ਕੱਲ੍ਹ ਕਾਮਨਵੈਲਥ ਨੇਸ਼ਨਜ਼ ਦੇ ਨਾਂ ਨਾਲ ਜਾਣਦੇ ਹਾਂ। ਕੈਨੇਡਾ ਵਾਲੇ ਕੀ ਚਾਹੁੰਦੇ ਸੀ ਕਿ ਭਾਰਤੀ ਮੂਲ ਦੇ ਲੋਕ ਕੈਨੇਡਾ ਦੀ ਧਰਤੀ ਤੇ ਬਹੁਤੇ ਨਾ ਆਉਣ, ਰੋਕਣਾ ਚਾਹੁੰਦੇ ਸੀ ਕਿ ਗੋਰੀ ਚਮੜੀ ਦੇ ਲੋਕ ਹੀ ਉੱਥੇ ਆਉਣ। ਦੋਨਾਂ ਜਗ੍ਹਾ ਤੇ ਰਾਜ ਕਿਹਦਾ ਚੱਲ ਰਿਹਾ? ਬ੍ਰਿਟਿਸ਼ਰਸ ਦਾ, ਯਾਨੀ ਕਿ ਇੰਗਲਿਸ਼ ਲੋਕਾਂ ਦਾ। ਉਹ ਚਾਹੁੰਦੇ ਸੀ ਕਿ ਗੋਰੀ ਚਮੜੀ ਦੇ ਲੋਕ ਹੀ ਉਹਨਾਂ ਦੇ ਉੱਧਰਲੇ ਪਾਸੇ ਆਉਣ, ਇੱਧਰੋਂ ਨਾ ਜਾਣ ਜਿਹੜੇ ਭਾਰਤੀ ਲੋਕ ਨੇ, ਏਸ਼ੀਆਈ ਲੋਕ ਨੇ ਜਿਹੜੇ। ਰੋਕਣ ਦੇ ਲਈ ਉਹਨਾਂ ਨੇ ਬਣਾਏ ਸੀ ਕਾਨੂੰਨ। ਕਾਨੂੰਨ ਕੀ ਕਹਿੰਦਾ ਕਿ ਜੇਕਰ ਕਿਸੇ ਨੇ ਇੱਧਰੋਂ ਆਉਣਾ ਵੀ ਹੈ ਨਾ, ਤਾਂ ਉਹ ਆਪਣਾ ਉਹਦਾ ਜਹਾਜ਼ ਹੋਵੇ, ਇੱਥੋਂ ਦੀ ਹੀ ਕੰਪਨੀ ਹੋਣੀ ਚਾਹੀਦੀ ਉਸੇ ਦੇਸ਼ ਦੀ, ਔਰ ਜਿਹੜੀ ਜਗ੍ਹਾ ਤੋਂ ਚੱਲੇ ਸਿੱਧਾ ਸਾਡੇ ਕੋਲ ਆਉਣਾ ਚਾਹੀਦਾ, ਰਾਹ 'ਚ ਰੁਕਣਾ ਨਹੀਂ ਚਾਹੀਦਾ। ਇਸ ਨੂੰ ਨਿਰੰਤਰ ਯਾਤਰਾ ਦਾ ਨਾਂ ਦਿੱਤਾ ਗਿਆ। ਤਾਂ ਇਹ ਸਾਰਾ ਕੁਝ ਦੇਖਦਿਆਂ ਸਰਦਾਰ ਗੁਰਦਿੱਤ ਸਿੰਘ ਸਾਹਮਣੇ ਆਉਂਦੇ ਨੇ। ਸਰਦਾਰ ਗੁਰਦਿੱਤ ਸਿੰਘ ਸਰਹਾਲੀ ਪਿੰਡ ਦੇ ਜੰਮਪਲ ਨੇ ਤੇ ਮਲੇਸ਼ੀਆ ਸਿੰਗਾਪੁਰ ਦੇ ਬਹੁਤ ਵੱਡੇ ਵਪਾਰੀ ਸਨ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਨੇ ਕੀ ਕੀਤਾ ਕਿ ਇਹ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਇਹਨਾਂ ਕੈਨੇਡਾ ਦੀ ਸਰਕਾਰ ਜਾਂ ਕਹਿ ਲਓ ਕਿ ਬ੍ਰਿਟਿਸ਼ ਲੋਕਾਂ ਨੇ, ਇਹਨਾਂ ਨੇ ਕੀ ਕੀਤਾ ਕਿ ਇੱਕ ਤੇ ਜਹਾਜ਼ ਲਿਆ ਕਿਰਾਏ ਤੇ ਜਾਪਾਨ ਤੋਂ, ਇਹ ਜਾਪਾਨ ਦੇਸ਼ ਤੋਂ ਜਹਾਜ਼ ਲਿਆ ਸੀ ਤੇ ਜਹਾਜ਼ ਦਾ ਨਾਂ ਸੀ Komagatamaru. ਜਿਵੇਂ ਅੱਜ ਕੱਲ੍ਹ ਹਰੇਕ ਵੱਡੇ ਵੱਡੇ ਸਮੁੰਦਰੀ ਜਹਾਜ਼ ਨੇ, ਉਹਨਾਂ ਦੇ ਨਾਂ ਹੁੰਦੇ ਨੇ, ਤੇ ਉਹਦਾ ਨਾਂ ਸੀ Komagatamaru. ਇਹ ਜਹਾਜ਼ ਲੈ ਲਿਆ ਕਿਰਾਏ ਤੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਫਿਰ ਇੱਥੇ ਇੱਕ ਕੰਪਨੀ ਰਜਿਸਟਰਡ ਕਰਾਈ, ਗੁਰੂ ਨਾਨਕ ਨੇਵੀਗੇਸ਼ਨ। Guru ਨਾਨਕ ਨੇਵੀਗੇਸ਼ਨ। ਉਹਨਾਂ ਸਮਿਆਂ ਦੇ ਵਿੱਚ ਹਵਾਈ ਉਡਾਨਾਂ ਕੋਈ ਇੰਨੀਆਂ ਨਹੀਂ ਸਨ ਭਰਦੀਆਂ ਹੁੰਦੀਆਂ, ਸਮੁੰਦਰੀ ਰਸਤੇ ਹੀ ਵਪਾਰ ਹੁੰਦਾ ਸੀ ਤੇ ਸਮੁੰਦਰੀ ਰਸਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੋਕ ਜਾਂਦੇ ਹੁੰਦੇ ਸੀ। ਤਾਂ ਦੋ ਚੀਜ਼ਾਂ ਪੂਰੀਆਂ ਹੋ ਗਈਆਂ, ਗੁਰੂ ਨਾਨਕ ਨੈਵੀਗੇਸ਼ਨ ਕੰਪਨੀ ਵੀ ਬਣ ਗਈ, ਰਜਿਸਟਰਡ ਕਰਾ ਲਈ, ਤੇ ਨਾਲ ਇੱਕ ਜਹਾਜ਼ ਇਹਨਾਂ ਦਾ ਆਪਣਾ ਹੋ ਗਿਆ। ਇਸ ਜਹਾਜ਼ ਦੇ ਵਿੱਚ ਤਿੰਨ ਸੌ ਛਿਹੱਤਰ ਯਾਤਰੀ ਸਨ, ਜਿਨ੍ਹਾਂ ਦੇ ਵਿੱਚ ਤਿੰਨ ਸੌ ਚਾਲੀ ਸਨ ਸਿੱਖ, ਚੌਵੀ ਸਨ ਜੀ ਮੁਸਲਿਮ ਤੇ ਬਾਰਾਂ ਸਨ ਹਿੰਦੂ। ਇਹ ਜਹਾਜ਼ ਜਿਹੜਾ ਨਾ, ਇਹ ਜਹਾਜ਼ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਰਵਾਨਾ ਹੁੰਦਾ। ਇਹ ਯਾਨੀ ਕਿ ਸ਼ੰਘਾਈ, ਹਾਂਗਕਾਂਗ, ਇੱਕ ਸੀ ਆਪਣਾ ਯੋਕੋਹਾਮਾ, ਇਹ ਸਾਰੇ ਦੇਸ਼ਾਂ ਦੀਆਂ ਸਰਹੱਦਾਂ ਤੋਂ ਲੱਗਦਾ ਹੋਇਆ ਹੁੰਦਾ ਹੋਇਆ ਇਹ ਪਹੁੰਚ ਜਾਂਦਾ ਜੀ ਕੈਨੇਡਾ ਦੇ ਵੈਨਕੂਵਰ ਦੇ ਨੇੜੇ। ਇਹ ਵੈਨਕੂਵਰ ਦੀ ਇੱਕ ਨੇੜੇ ਬੰਦਰਗਾਹ ਸੀ, ਉਹਦਾ ਨਾਂ ਸੀ ਬਰਾਰਡ ਇਨਲੇਟ। ਵੈਨਕੂਵਰ ਨਹੀਂ ਦਾਖਲ ਹੋਣ ਦਿੱਤਾ ਗਿਆ, ਇੱਥੇ ਰੋਕ ਲਿਆ ਜਾਂਦਾ। ਇੱਥੇ ਪਹੁੰਚਦਾ ਜੀ ਜਹਾਜ਼ ਤੇਈ ਮਈ ਨੂੰ। ਚਾਰ ਅਪ੍ਰੈਲ ਤੋਂ ਚੱਲ ਕੇ ਤੇਈ ਮਈ ਨੂੰ ਇੱਥੇ ਪਹੁੰਚਦਾ ਜੀ ਜਹਾਜ਼। ਤੇਈ ਮਈ ਤੋਂ ਬਾਅਦ ਹੁਣ ਕੀ ਹੁੰਦਾ? ਹੁਣ ਕਹਿੰਦੇ ਜੀ ਅਸੀਂ ਤੁਹਾਨੂੰ ਅੱਗੇ ਐਂਟਰ ਨਹੀਂ ਹੋਣ ਦਿੰਦੇ, ਭਾਵੇਂ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ। ਅੰਗਰੇਜ਼ ਸੀ, ਕੁਝ ਵੀ ਕਹਿ ਸਕਦੇ ਸੀ। ਸਿਰਫ ਚੌਵੀ ਜਣਿਆਂ ਨੂੰ ਐਂਟਰ ਹੋਣ ਦਿੱਤਾ ਗਿਆ ਸੀ, ਬਾਕੀਆਂ ਨੂੰ ਰੋਕ ਲਿਆ ਗਿਆ ਸੀ। ਫਿਰ ਇੱਥੇ ਕੀ ਹੁੰਦਾ ਕਿ ਜਿਹੜੇ ਉੱਥੋਂ ਦੇ ਸਿੱਖ ਸੀ, ਉਹਨਾਂ ਸਮਿਆਂ ਦੇ ਵਿੱਚ ਭਾਰਤ ਦੇ ਵਿੱਚ ਵੀ ਆਜ਼ਾਦੀ ਲਈ ਬਹੁਤ ਸਾਰੇ ਸੰਗਠਨ ਸੰਘਰਸ਼ ਕਰ ਰਹੇ ਸੀ, ਕੈਨੇਡਾ ਦੇ ਵਿੱਚ ਵੀ ਤੇ ਹੋਰ ਮੁਲਕਾਂ ਦੇ ਵਿੱਚ ਵੀ ਸੰਘਰਸ਼ ਚੱਲ ਰਿਹਾ ਸੀ। ਜਿਵੇਂ ਗਦਰੀ ਯੋਧਿਆਂ ਨੇ, ਗਦਰੀ ਬਾਬਿਆਂ ਨੇ ਇਹ ਸਾਰਾ ਸੰਘਰਸ਼ ਵਿੱਢਿਆ ਹੋਇਆ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸ਼ਾਇਦ ਇਹ ਉੱਧਰ ਆ ਕੇ ਤੇ ਇਹ ਯਾਨੀ ਕਿ ਆਜ਼ਾਦੀ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਣਗੇ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ। ਔਰ ਇਹ ਇੱਕ, ਦੋ ਜਾਂ ਤਿੰਨ ਦਿਨ ਨਹੀਂ, ਕੋਈ ਚਾਰ ਮਹੀਨੇ ਦੇ ਕਰੀਬ ਜਹਾਜ਼ ਦੇ ਵਿੱਚ ਲੋਕ ਰਹਿੰਦੇ ਨੇ। ਉਹਨਾਂ ਨੂੰ ਬੰਦਰਗਾਹ ਤੇ ਉਤਰਨ ਨਹੀਂ ਦਿੱਤਾ ਜਾਂਦਾ ਤੇ ਅੰਦਰ ਇਹ ਸਾਰੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਨੇ। ਫਿਰ ਇੱਕ ਯਾਨੀ ਕਿ ਵਫਦ ਆਉਂਦਾ ਉਹਨਾਂ ਵੱਲੋਂ ਸਿੱਖਾਂ ਦਾ, ਜਹਾਜ਼ ਦੇ ਵਿੱਚ ਗੱਲ ਕਰਦਾ ਆ ਕੇ ਕਿ ਉਹ ਨਹੀਂ ਸੁਣ ਰਹੇ, ਜਿਹੜੇ ਅੰਗਰੇਜ਼ ਨੇ ਨਹੀਂ ਸੁਣ ਰਹੇ, ਇਹਦੇ 'ਚ ਆਪਣਾ ਵੀ ਨੁਕਸਾਨ ਹੋਏਗਾ। ਜੇ ਉਹਨਾਂ ਨੇ ਤੁਹਾਨੂੰ ਕੁਝ ਕਿਹਾ, ਤੁਹਾਡੇ ਤੇ ਕੋਈ ਗੋਲੀ ਚਲਾਈ, ਅਸੀਂ ਉਹਨਾਂ ਨੂੰ ਮਾਰ ਮੁਕਾਉਣਾ, ਅਸੀਂ ਉਹਨਾਂ ਨੂੰ ਮਾਰਾਂਗੇ, ਉਹ ਫਿਰ ਸਾਨੂੰ ਬਾਅਦ ਦੇ ਵਿੱਚ ਅਸੀਂ ਯਾਨੀ ਸਾਡੇ ਪਰਿਵਾਰ ਇੱਦਾਂ ਜਾਣਗੇ। ਫਿਰ ਉਸ ਕਮੇਟੀ ਦੇ ਕਹਿ ਲਓ ਸਮਝਾਉਣ ਤੇ ਸਰਦਾਰ ਗੁਰਦਿੱਤ ਸਿੰਘ ਨੇ ਵਾਪਸ ਆਉਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਹੋਰ ਵੱਡੀ ਘਟਨਾ ਸ਼ੁਰੂ ਹੁੰਦੀ ਹੈ। ਹੁਣ ਹੁਣ ਕੀ ਹੁੰਦਾ? ਚਾਰ ਅਪ੍ਰੈਲ ਨੂੰ ਜਹਾਜ਼ ਚੱਲਿਆ ਤੇ ਉੱਥੇ ਪਹੁੰਚਿਆ ਤੇਈ ਮਈ ਨੂੰ। ਤੇਈ ਮਈ ਤੋਂ ਬਾਅਦ ਉਨੱਤੀ ਸਤੰਬਰ ਆ ਜਾਂਦਾ।
ਉਨੱਤੀ ਸਤੰਬਰ ਨੂੰ ਇਹ ਜਹਾਜ਼ ਸਾਡੇ ਭਾਰਤ ਆਉਂਦਾ ਜੀ। ਸੋ ਉੱਥੋਂ ਚੱਲ ਕੇ ਉਨੱਤੀ ਸਤੰਬਰ ਨੂੰ ਜਹਾਜ਼ ਭਾਰਤ ਆਉਂਦਾ, ਇੱਥੇ ਕਲਕੱਤੇ ਦੀ ਬਜਬਜ ਘਾਟ ਤੇ ਇੱਥੇ ਰੋਕ ਲਿਆ ਜਾਂਦਾ। ਰੋਕਿਆ ਕਿਹਦੇ ਲਈ ਗਿਆ? ਇਹਨਾਂ ਨੂੰ ਨਾ ਜ਼ਬਰਦਸਤੀ ਇੱਕ ਰੇਲ ਦੇ ਵਿੱਚ ਬਿਠਾ ਕੇ ਪੰਜਾਬ ਭੇਜਣਾ ਚਾਹੁੰਦੇ ਸੀ। ਇੱਥੇ ਫਿਰ ਇਹਨਾਂ ਨੇ ਕਿਹਾ ਵੀ ਹੁਣ ਤੇ ਅਸੀਂ ਆਪਣੇ ਦੇਸ਼ 'ਚ ਆ ਗਏ ਹਾਂ, ਹੁਣ ਅਸੀਂ ਆਪਣੇ ਆਪ ਚਲੇ ਜਾਵਾਂਗੇ ਜਦੋਂ ਸਾਨੂੰ ਲੋੜ ਮਹਿਸੂਸ ਹੋਏਗੀ। ਜੇ ਕਿਸੇ ਨੇ ਇੱਥੇ ਵੀ ਰਹਿਣਾ ਉਹ ਕਲਕੱਤੇ ਰਹਿ ਸਕਦਾ, ਜਾਂ ਕੋਈ ਵੀ ਗੱਲ ਹੈ, ਜਿਹੜਾ ਜਿੱਥੋਂ ਦਾ ਹੈਗਾ ਉੱਥੇ ਜਾਏਗਾ। ਸੋ ਇੱਕ ਰੇਲ ਦੇ ਵਿੱਚ ਉਹਨਾਂ ਨੂੰ ਜ਼ਬਰਦਸਤੀ ਬਿਠਾ ਕੇ ਜਦੋਂ ਪੰਜਾਬ ਭੇਜਣ ਦੀ ਯਾਨੀ ਕਿ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਥੇ ਫਿਰ ਭੱਜਾ ਦੌੜੀ ਚੱਲਦੀ ਹੈ। ਫਿਰ ਇਸ ਭੱਜ ਦੌੜੀ ਦੇ ਵਿੱਚ ਪੁਲਿਸ ਯਾਨੀ ਕਿ ਗੋਲੀਬਾਰੀ ਕਰਦੀ ਹੈ ਜੀ। ਸਰਕਾਰੀ ਅੰਕੜੇ ਕਹਿੰਦੇ ਨੇ ਕਿ ਛੱਬੀ ਮੌਤਾਂ ਹੋਈਆਂ, ਪਰ ਉਸ ਸਮੇਂ ਦੇ ਜਿਹੜੀ ਚਸ਼ਮਦੀਦ ਗਵਾਹ ਨੇ ਉਹਨਾਂ ਦੇ ਅਨੁਸਾਰ ਕੋਈ ਛਿਹੱਤਰ ਤੋਂ ਅੱਸੀ ਦੇ ਕਰੀਬ ਮੌਤਾਂ ਹੋਈਆਂ ਸੀ। ਇਹ ਸੀ ਵੱਡੀ ਘਟਨਾ ਜਿਹੜੀ ਇੰਡੀਆ ਦੇ ਬਾਰਡਰ ਤੇ ਕਲਕੱਤੇ ਦੀ ਬਜਬਜ ਘਾਟ ਤੇ ਵਾਪਰੀ। ਹੁਣ ਗੱਲ ਆਉਂਦੀ ਏ ਕਿ ਸਰਦਾਰ Mewa singh lopoke, ਜਿਹਦਾ ਯਾਨੀ ਕਿ ਰੋਲ ਪਲੇ ਕਰ ਰਹੇ ਨੇ ਤਰਸੇਮ ਸਿੰਘ ਜੱਸੜ, ਉਹ ਕੌਣ ਸੀ Mewa singh lopoke? ਥੋੜ੍ਹਾ ਥੋੜ੍ਹਾ ਇਹਦਾ ਸੀਨ ਇਦਾਂ ਯਾਦ ਆਉਂਦਾ ਜਿਵੇਂ ਸ਼ਹੀਦ ਊਧਮ ਸਿੰਘ ਨੇ ਇੱਕੀ ਸਾਲਾਂ ਬਾਅਦ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ ਅੰਗਰੇਜ਼ ਅਫਸਰ ਮਾਈਕਲ ਓਡਵਾਇਰ ਨੂੰ ਮਾਰ ਕੇ, ਉਵੇਂ ਹੀ ਸਰਦਾਰ ਮੇਵਾ ਸਿੰਘ ਨੇ ਉਹ ਜਿਹੜਾ ਅੰਗਰੇਜ਼ ਅਫਸਰ ਸੀ ਹਾਕਿੰਸ, ਜਿਹਨੇ ਇਹ ਫੈਸਲਾ ਲਿਆ ਸੀ ਵੀ ਇਹਨਾਂ ਨੂੰ ਇੱਥੇ ਉਤਰਨ ਨਹੀਂ ਦੇਣਾ, ਮੁੱਖ ਰੋਲ ਪਲੇ ਕੀਤਾ ਸੀ, ਜਿਹਨੇ ਜਹਾਜ਼ ਵਾਪਸ ਭੇਜਣ ਲਈ ਮਜਬੂਰ ਕੀਤਾ ਸੀ। ਫਿਰ ਇੱਕ ਦਿਨ ਆਪਣੇ ਦਫ਼ਤਰ ਨੂੰ ਜਾ ਰਿਹਾ ਸੀ ਤੇ ਕੈਨੇਡਾ ਰਹਿੰਦੇ ਸਿੱਖ ਸਰਦਾਰ Mewa singh lopoke, ਉਹਨਾਂ ਨੇ ਜਾਂਦਿਆਂ ਰਾਹ 'ਚ ਫਿਰ ਉਹਦਾ ਘੋਗਾ ਚਿੱਤ ਕਰ ਦਿੱਤਾ ਸੀ, ਉੱਥੇ ਗੋਲੀਆਂ ਨਾਲ ਭੁੰਨ ਦਿੱਤਾ ਸੀ ਉਹਨੂੰ ਵੀ ਤੂੰ ਸਾਡੇ ਸਿੱਖਾਂ ਦੇ ਨਾਲ ਇੰਨਾ ਕੁਝ ਕੀਤਾ, ਤੇਰੇ ਇਹ ਕਰਨ ਦੇ ਨਾਲ ਉਧਰ ਤੇਰੇ ਸਾਥੀਆਂ ਨੇ ਉਧਰ ਗੋਲੀ ਚਲਾਈ ਤੇ ਸਾਡੇ ਕਿੰਨੇ ਜਿਹੜੇ ਯਾਨੀ ਕਿ ਯਾਤਰੀ ਸੀ ਉਹ ਸ਼ਹੀਦ ਹੋ ਗਏ। ਕਿੱਡੀ ਕੁਰਬਾਨੀ ਹੈ ਸਰਦਾਰ ਗੁਰਦਿੱਤ ਸਿੰਘ ਦੀ, ਕਿੱਡੀ ਕੁਰਬਾਨੀ ਹੈ ਸਰਦਾਰ ਮੇਵਾ ਸਿੰਘ ਦੀ। ਉੱਨੀ ਸੌ ਬਵੰਜਾ ਦੇ ਵਿੱਚ ਫਿਰ ਕਲਕੱਤੇ ਦੀ ਬਜਬਜ ਘਾਟ ਜਿੱਥੇ ਸਾਰੀ ਇਹ ਘਟਨਾ ਵਾਪਰੀ ਆ, ਉੱਥੇ ਹੁਣ ਇੱਕ ਯਾਦਗਾਰ ਬਣਾਈ ਗਈ ਹੈ Komagatamaru ਜਿਹੜੇ ਸ਼ਹੀਦ ਸਨ। ਕੈਨੇਡਾ ਦੇ ਵਿੱਚ ਵੀ ਕਈ ਥਾਵਾਂ ਤੇ ਉਹ ਉਹਨਾਂ ਦੀ ਯਾਨੀ ਕਿ ਯਾਦ ਦੇ ਵਿੱਚ ਉਹ ਸਤੰਭ ਵਗੈਰਾ ਲਾਏ ਗਏ ਨੇ। ਅਠਾਰਾਂ ਮਈ ਦੋ ਹਜ਼ਾਰ ਉੱਨੀ ਨੂੰ ਜਸਟਿਨ ਟਰੂਡੋ ਨੇ ਪਾਰਲੀਮੈਂਟ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸੌਰੀ ਕਹਿ ਕੇ ਇਸ ਗੱਲ ਨੂੰ ਯਾਨੀ ਕਿ ਮੰਨਿਆ ਕਿ ਸਾਡੀ ਗਲਤੀ ਹੈ ਸਾਡੇ ਪੁਰਖਿਆਂ ਦੀ। ਕੈਨੇਡਾ ਵਾਲੇ ਪੁਰਖੇ ਸਾਰੇ ਉਹਨਾਂ ਤੇ ਗਲਤੀਆਂ ਕਰਦੇ ਰਹੇ ਤੇ ਸਾਡੇ ਇੱਥੇ ਸ਼ਹੀਦ ਹੁੰਦੇ ਰਹੇ, ਜਾਨਾਂ ਗਵਾਉਂਦੇ ਰਹੇ। ਸੁਪਨਾ ਇੱਕੋ ਹੀ ਸੀ ਕਿ ਦੇਸ਼ ਆਜ਼ਾਦ ਹੋ ਜੇ, ਜਿਹੜਾ ਸਾਡਾ ਅੱਜ ਦਾ ਦੇਸ਼ ਹੈ। ਅੱਜ ਕਿਤੇ ਬੈਠੇ ਹੋਣਗੇ ਸਾਰੇ ਸ਼ਹੀਦ, ਵੇਂਹਦੇ ਹੋਣਗੇ ਵੀ ਇਹੋ ਜਿਹੇ ਮੰਤਰੀ ਸੰਤਰੀਆਂ ਦੇ ਕਰਕੇ ਅਸੀਂ ਦੇਸ਼ ਆਜ਼ਾਦ ਕਰਾ ਲਿਆ, ਅਸੀਂ ਤਾਂ ਕੋਈ ਹੋਰ ਤਰ੍ਹਾਂ ਦਾ ਭਾਰਤ ਬਣਾਉਣਾ ਚਾਹੁੰਦੇ ਸੀ। ਇੱਕ ਗੱਲ ਰਹਿ ਗਈ ਕਿ ਇਹਦਾ ਨਾਂ Guru nanak jahaaj ਰੱਖਿਆ। ਤਾਂ ਜਿਹੜੇ ਜਹਾਜ਼ ਦੇ ਵਿੱਚ ਚਾਰ ਪੰਜ ਮਹੀਨੇ ਤੱਕ ਸਿੱਖ ਰਹੇ ਹੋਣ, ਉੱਥੇ ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕੀਤਾ ਹੋਏ, ਗੁਰਬਾਣੀ ਚੱਲਦੀ ਰਹੀ ਹੋਏ, ਔਰ ਜਿਹੜੀ ਕੰਪਨੀ ਨੂੰ ਰਜਿਸਟਰਡ ਕਰਵਾਇਆ ਗੁਰੂ ਨਾਨਕ ਨੈਵੀਗੇਸ਼ਨ, ਤਾਂ ਕਰਕੇ ਇਸ ਜਹਾਜ਼ ਦਾ ਕਹਿ ਲਓ ਜਾਂ ਇਸ ਫਿਲਮ ਦਾ ਨਾਮ Guru nanak jahaaj ਰੱਖਿਆ ਗਿਆ। ਅਗਲੀ ਗੱਲ ਕਰਾਂਗੇ ਗਦਰੀ ਯੋਧੇ ਜਿਹੜੀ ਫਿਲਮ ਆ ਰਹੀ ਹੈ ਸਿੱਪੀ ਗਰੇਵਾਲ ਦੀ, ਉਹਦੇ ਬਾਰੇ। ਜਾਣਕਾਰੀ ਚੰਗੀ ਲੱਗੀ ਤੇ ਸਾਂਝੀ ਕਰ ਦਿਓ ਆਪਣੇ ਦੋਸਤਾਂ ਨਾਲ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਜੀ।